ਹਾਂ।
ਮੁਬਾਰਕਾਂ ਜੀ ਕਰਨ ਜੀ, ਬਹੁਤ ਬਹੁਤ ਵਧਾਈਆਂ, ਮੁਬਾਰਕਾਂ ਜੀ।
Thank you ਜੀ, thank. ਉਹ ਟਰੈਕਟਰ ਨਹੀਂ ਗਾਂਹ ਹਿਲਾਉਣ ਦੀ ਲੋੜ ਇੱਥੋਂ ਆ ਮੜਾ ਗਾਂਹ ਕਰਕੇ
ਮਾੜੇ ਹਾਂ ਵੀ ਜਿਵੇਂ ਮਾੜੀ ਮੋਟੀ। ਮੇਨ ਗੱਲ ਇਹ ਆ ਵੀ ਸਾਡਾ ਭਰਾ ਬਾਹਰੋਂ ਅਮਰੀਕਾ ਛੱਡ ਕੇ ਇੱਥੇ ਆਇਆ। ਲੋਕ ਭੱਜਦੇ ਉਧਰੋਂ ਇੱਧਰ ਨੂੰ ਆਇਆ।
ਠੀਕ ਹੈ।
ਇਹਦਾ ਇੰਜਨ ਹੈ, ਉਹ ਵੀ ਬਾਹਰੋਂ ਅਸੈਂਬਲ ਹੁੰਦਾ ਸਾਡੇ ਟਰਕੀ ਵਾਲੇ ਪਲਾਂਟਸ।
ਹੂੰ।
ਹੁਣ ਤਾਂ ਯਾਰ ਬੈਲਟਾਂ ਜੇ ਪਾ ਲਈ, ਉਹ ਵਧੀਆ ਨਾ।
ਬੈਲਟਾਂ ਵਾਲਾ ਕੰਮ ਬਹੁਤ ਵਧੀਆ ਹੈ।
ਲਓ ਜੀ ਬਾਈ, ਬਾਈ ਧਰਮਿੰਦਰ ਜੀ ਨਾਲ ਚੱਲੇ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬੁਲਾਓ ਫਤਿਹ ਸਾਰਿਆਂ ਨੂੰ।
ਕੀ ਹਾਲ ਹੈ? ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ ਤੇਰਿਆਂ ਨੂੰ।
ਤੇ ਬਾਈ ਕਿਵੇਂ ਰਿਹਾ ਸੀਜ਼ਨ ਸੂਜਨ ਆਪਣਾ ਆਲੂਆਂ ਦਾ ਫਿਰ?
ਆਪਣਾ ਵਧੀਆ ਰਹੇਗਾ, ਬਹੁਤ ਸੋਹਣਾ ਲੱਗਿਆ ਸੀਜ਼ਨ।
ਠੀਕ ਹੈ, ਚਲੋ ਵਧੀਆ। ਹੁਣ ਤਾਂ ਹੋ ਗਏ ਵਿਹਲੇ ਉਧਰੋਂ?
ਬਸ ਹਾਂ, ਮੂੰਗੀ ਬੀਜੀ ਗਈ।
ਠੀਕ ਹੈ।
ਹੁਣ ਕਣਕ ਵੱਢਣ ਤੱਕ ਵਿਹਲੇ ਆ, 10-15 ਦਿਨ ਜਿਹੜੇ ਹੈਗੇ ਆ।
ਠੀਕ ਹੈ। ਮੂੰਗੀ ਕਿਹੜੀ ਬੀਜੀ ਬਾਈ ਤੁਸੀਂ?
ਮੂੰਗੀ ਮੈਂ ਕਮਾਦਗਿਰੀ ਕੰਪਨੀ ਦੀ ਇੱਕ ਕਮਾਦ 9 ਉਹ ਬੀਜੀ ਹੈ। ਉਹ 5 ਸਾਲ ਤੋਂ, ਪਿਛਲੇ 5 ਸਾਲ ਤੋਂ ਬੀਜਦੇ ਆ ਰਹੇ ਆ।
ਠੀਕ ਹੈ। ਠੀਕ ਹੈ ਬਾਈ।
ਆਪਾਂ ਨੂੰ ਬਹੁਤ ਫਿੱਟ ਬੈਠੀ ਵੀ ਉਹ।
ਠੀਕ ਹੈ ਬਾਈ।
ਤੇ ਉਹ ਐਤਕੀ ਆਪਾਂ ਕਾਫੀ ਸੱਜਣਾ ਮਿੱਤਰਾਂ ਨੂੰ, ਹੋਰਾਂ ਨੂੰ ਵੀ ਲਵਾਈ ਹੈ। ਇਹ ਵੈਰਾਈਟੀ ਹੈਗੀ ਗੁਜਰਾਤ ਦੀ ਵੈਸੇ।
ਠੀਕ। ਅੱਛਾ, ਉਹੀ ਬੀਜ ਲੈਣ ਜਾਣਾ ਸੀ ਤੁਸੀਂ, ਆਂਦੇ ਬਾਹਰ ਲਿਆਉਣੀ, ਬਾਹਰੋਂ ਲਿਆਉਣੀ?
ਹਾਂ ਨਹੀਂ, ਉਹ ਆ ਗਈ, ਉਹ ਟਰਾਂਸਪੋਰਟ ਤੇ ਭੇਜਤੀ ਸੀ ਉਹਨਾਂ ਨੇ।
ਠੀਕ ਹੈ ਬਾਈ।
ਮੁਕਤਸਰ ਆਪਣੇ ਪਹੁੰਚ ਗਈ ਸੀ ਟਰੱਕ ਤੇ ਟਰਾਂਸਪੋਰਟ ਤੇ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ।
ਬਾਕੀ ਕੁਝ ਕੰਪਨੀ ਨੇ ਆਪਾਂ ਨੂੰ ਐਗਰੀਮੈਂਟ ਤੇ ਵੀ ਲਾਈ ਐ ਐਤਕੀ ਇਹਨਾਂ ਨਾਲ ਆਪਾਂ।
ਠੀਕ ਹੈ ਜੀ।
ਮਤਲਬ 40-45 ਕਿੱਲਿਆਂ ਦਾ ਐਤਕੀ ਐਗਰੀਮੈਂਟ ਵੀ ਕੀਤਾ ਦੋ ਤਿੰਨ ਜਣਿਆਂ ਨੇ ਅਸੀਂ ਰਲ ਕੇ।
ਠੀਕ ਹੈ।
ਬਾਕੀ ਉਹ ਵੇਖਾਂਗੇ ਐਕਸਪੀਰੀਅੰਸ ਕਿਵੇਂ ਰਹਿੰਦਾ ਆਪਣਾ।
ਉਹ ਵੀ ਫਿਰ ਬੀਜ ਉਹਨਾਂ ਨੇ ਆਪਦਾ ਦਿੱਤਾ ਹੋਣਾ ਜੀ?
ਆ ਵੀ ਆਪਦਾ ਦਿੱਤਾ ਉਹਨਾਂ ਨੇ, ਉਹ ਫਾਊਂਡੇਸ਼ਨ ਵੀ ਭਜਾਇਆ ਆਪਾਂ ਨੂੰ ਸਾਰਾ ਸੀਡ ਤਿਆਰ ਕਰਨਾ ਕੰਪਨੀ ਨੇ।
ਠੀਕ। ਠੀਕ ਹੈ, ਠੀਕ ਹੈ ਬਾਈ।
ਤੇ ਬਹੁਤ ਸੋਹਣਾ, ਮਤਲਬ ਆਪਣੇ ਬਹੁਤ ਸੋਹਣੀ, ਜਿੱਥੇ ਪਿਛਲੇ ਸਾਲ ਆਪਾਂ ਖੰਨੇ ਏਰੀਏ 'ਚ ਆਪਣੇ ਯਾਰਾਂ ਦੋਸਤਾਂ ਨੂੰ ਭੇਜੀ ਸੀ, ਸਾਰਿਆਂ ਦੇ 10 ਕੁਆਂਟਲ ਤੋਂ ਕਿਸੇ ਦੇ ਮੂੰਗੀ ਨਹੀਂ ਘੱਟ ਨਿਕਲੀ ਉਹ।
ਚਲੋ ਠੀਕ ਹੈ, ਫਿਰ ਤਾਂ ਵਧੀਆ।
ਆਪਣੇ ਏਰੀਏ 'ਚ ਵੀ ਬਾਕੀ ਸਾਰੀਆਂ ਮੂੰਗੀਆਂ ਆਪਾਂ ਲਾ ਲਾ ਦੇਖ ਲਈਆਂ, ਪਰ ਆਪਣੇ 4 ਕੁਆਂਟਲ ਤੋਂ ਉੱਤੇ ਮੂੰਗੀ ਨਹੀਂ ਗਈ ਕੋਈ।
ਅੱਛਾ ਜੀ। ਅੱਛਾ ਜੀ।
ਕੱਲੀ ਉਹ ਮੂੰਗੀ ਹੈ ਜਿਹੜੀ 10 ਕੁਆਂਟਲ ਨੂੰ ਹੱਥ ਲਾਉਂਦੀ ਸੀ।
ਅੱਛਾ, ਫੇਰ ਤਾਂ ਪੂਰਾ ਮਿੱਟੀ ਨੂੰ ਮੰਨਿਆ ਹਨਾ ਉਹਨੇ।
ਹਾਂ ਹਾਂ, ਆਪਣੇ ਏਰੀਏ ਨੂੰ ਬਹੁਤ ਮੰਨਿਆ ਉਹਨੇ।
ਹਾਂ, ਚਲੋ ਵਧੀਆ ਵਧੀਆ।
ਤੇ
ਤੇ ਅੱਜ ਬਾਈ ਫਿਰ ਦੱਸੀ ਆਪਾਂ ਕਿਵੇਂ ਚੱਲੇ ਆਪਾਂ?
ਅੱਜ ਆਪਣੇ ਯਾਰ ਨੇ ਮਾਣੂਕੇ ਵਾਲੇ ਕਰਨ ਨੇ ਟਰੈਕਟਰ ਲੈਣਾ ਨਵਾਂ, ਵਰਲਡ ਟਰੈਕ ਜਿਹੜਾ 105 ਹਾਰਸ ਪਾਵਰ ਆਉਂਦਾ Holland ਦਾ।
ਠੀਕ ਹੈ ਜੀ। Holland ਦਾ ਮੇਰਾ ਖਿਆਲ ਬਈ ਉਹ ਦੂਜਾ ਕੁ ਟਰੈਕਟਰ ਹੀ ਹੋਊ ਹਨਾ?
ਹਾਂ, ਮੈਨੂੰ ਲੱਗਦਾ ਇੱਕ ਮੁਕਤਸਰ ਵਿਕਿਆ ਆਪਣੇ ਤੇ ਇੱਕ ਇਹ ਵਿਕ ਰਿਹਾ ਅੱਜ।
ਹਾਂ, ਆਪਣੇ ਬਈ ਮੁਕਤਸਰ ਉਹ ਧਗਾਣੇ ਪਿੰਡ ਗਿਆ ਸੀ ਤੇ ਬਸ ਦੂਜਾ ਅੱਜ ਆ ਰਿਹਾ ਇਹਨਾਂ ਕੋਲੇ।
ਹਾਂ ਹਾਂ ਹਾਂ, ਦੂਜਾ ਅੱਜ ਇਹਨਾਂ ਨੂੰ ਮਿਲੂਗਾ।
ਹੂੰ।
ਇਹ ਕੰਪਨੀ ਦੇ ਮੰਨ ਲਾ ਕਹਿਣਾ ਵੀ ਸੀਓ ਸੂਓ ਜਿਹੜੇ ਕੋਈ ਵੱਡੇ ਅਫਸਰ ਜਿਹੜੇ ਇਹਨਾਂ ਦੇ ਮੁਲਾਜ਼ਮ ਆ, ਆਪ ਡਿਲੀਵਰੀ ਦਿੰਦੇ ਆ ਇਹਦੀ।
ਠੀਕ ਹੈ ਜੀ।
ਮਤਲਬ ਸਾਰਾ ਕੁਝ ਉਹਦੇ ਫੰਕਸ਼ਨ ਜ਼ਿਆਦੇ ਕੋਈ ਸਮਝਾਉਣੇ ਵੀ ਹੁੰਦੇ ਆ ਉਹਨਾਂ ਦੇ ਇੰਜੀਨੀਅਰਾਂ ਨੇ।
ਆਹ ਸਹੀ ਸਹੀ ਹੈ, ਸਹੀ ਹੈ, ਹਾਂਜੀ।
ਤੇ ਕਾਰੀ ਸਿਸਟਮ ਤਗੜਾ ਉਹਦਾ। ਤੇ ਉਹ ਆਪਾਂ ਡਿਲੀਵਰੀ ਲੈਣੀ ਸੀ ਉਹਨੇ 2-3 ਦਿਨ ਹੋ ਗਏ ਕਹੀ ਜਾਂਦਾ ਬਾਈ ਆਓ ਜੇ ਆਪਾਂ ਫਿਰ।
ਠੀਕ ਹੈ।
ਮੈਂ ਚੱਲ ਜ਼ਰੂਰ ਚੱਲਾਂਗੇ।
ਠੀਕ ਹੈ, ਚਲੋ ਸਾਡਾ ਵੀ ਸਬੱਬ ਬਣਿਆ ਨਾਲ।
ਜਦੋਂ ਕੋਈ ਮਾਨ ਤਾਨ ਨਾ ਸੱਦੇ ਤੇ ਫਿਰ ਜਾਣਾ ਵੀ ਫਰਜ਼ ਵੀ ਬਣਦਾ ਕਿ ਨਹੀਂ?
ਬਿਲਕੁਲ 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 ਬਾਈ, ਹਾਂ।
ਹਾਂ,
ਚਲੋ ਨਾਲੇ ਇੰਨੇ ਨਾਲ ਅਸੀਂ ਮਿਲ ਆਵਾਂਗੇ ਬਾਈ, ਬਾਈ ਮਾਣੂਕੇ ਵਾਲਿਆਂ ਨਾਲ।
ਬਿਲਕੁਲ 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 ਬਿਲਕੁਲ।
ਹਾਂ, ਤੇ ਠੀਕ ਹੈ ਬਈ, ਤੁਹਾਨੂੰ ਆਉਣੇ ਅੱਗੇ। ਉੱਥੇ ਤਾਂ ਫਿਰ ਬਈ ਮੰਨ ਲਓ ਉਹ ਤਿਆਰ ਹੀ ਹੁੰਦਾ ਹੈ ਸਿਸਟਮ ਸਾਰਾ।
ਹਾਂ, ਉੱਥੇ ਸੀਟ ਤਿਆਰ ਹੁੰਦਾ।
ਠੀਕ ਹੈ ਜੀ। ਲੈ ਬਈ ਚੱਲ ਪਏ ਸਾਰੇ ਭਰਾ। ਠੀਕ ਹੈ ਬਈ।
ਟਰੈਕਟਰ ਨਹੀਂ ਗਾਂਹ ਹਿਲਾਉਣ ਦੀ ਲੋੜ ਇੱਥੋਂ ਆ ਮੜਾ ਗਾਂਹ ਕਰਕੇ ਮਾਰੋ।
ਮਾੜੇ ਹਾਂ ਵੀ ਜਿਵੇਂ ਮਾੜੀ ਮੋਟੀ ਹਾਲ ਵਿੰਗੇ ਟੇਢੇ ਪਏ ਆ।
ਹੂੰ, ਨਾਲੇ weight ਦੇ ਹਿਸਾਬ ਨਾਲ ਨੇ ਪਾਉਣ ਨੂੰ ਹਨਾ, ਦੋਵੇਂ ਕੰਮ ਹੀ
ਹਾਂ, ਮਗਰ ਵੇਟ ਘੱਟ ਦਿੱਤੇ ਹਨਾ ਉਸ ਹਿਸਾਬ ਨਾਲ।
ਕੁਆਂਟਲ ਹੀ ਆ।
ਹਾਂ, ਪਰ ਆਪ ਹੀ ਥੋੜਾ ਭਾਰਾ ਪੰਪ ਤੇਰਾ ਭਾਰਾ ਹੈ, ਵਜਨ ਹੀ ਬੜਾ ਹੋਊਗਾ ਇਹ।
ਹੂੰ।
ਟਾਇਰ ਸਾਈਜ਼ ਕੀ ਨਾ ਕੰਬਾਈਨ ਵਾਲੀ ਹੈ।
ਇਹ ਨਾ 60-40 ਦੀ ਰੇਸ਼ੋ ਹੁੰਦੀ ਹੈ ਇਹਦੀ।
ਹੈ।
ਠੀਕ ਹੈ ਜੀ।
60-40 ਹੁੰਦਾ ਨਾ ਇਹਦਾ weight, ਜਿਹੜਾ ਮੰਨ ਕੇ ਚਲੋ ਕਲੱਚ ਤੋਂ ਲੈ ਕੇ ਮਗਰਲਾ ਹਿੱਸਾ 60, ਮੂਹਰੇ 40 ਹੁੰਦਾ, ਫਿਰ ਉਸ ਹਿਸਾਬ ਨਾਲ ਹੀ weight ਹੁੰਦਾ ਇਹਦਾ।
ਹੂੰ ਹੂੰ
ਠੀਕ ਹੈ ਜੀ।
ਜਿੰਨੀ ਐਕਸਲ ਸੀਰੀਜ਼ ਆਉਂਦੀ ਹੈ ਨਾ ਆਪਣੀ, ਜਿਵੇਂ 60 10 80 10 ਜਿਹੜੇ ਪਹਿਲਾਂ ਵਾਲੇ ਉਹ ਵੀ ਆਈ ਜਾਂਦੇ।
ਠੀਕ ਹੈ ਜੀ।
ਆਹ ਬਹੁਤ ਧਿਆਨ ਰੱਖਣਾ ਪਿਆ ਕਰਨਾ ਕਿ ਆਹ ਡੀਜ਼ਲ ਇਹ ਚ ਆਪਾਂ ਡੈਫ ਵਾਲੇ ਚ ਇਹਨੂੰ ਤਾਂ ਲੋਕ ਲੱਗਦਾ ਡੀਜ਼ਲ, ਇਹਨੂੰ ਵੀ ਚਾਹੀਦਾ ਸੀ ਬਈ ਲੋਕ ਹਨਾ।
ਹੂੰ।
ਹੂੰ
ਕੋਈ ਨਹੀਂ, ਇਹਦੇ ਵਾਲਾ ਬਣਵਾ ਦਾਂਗੇ ਢੱਕਣ ਉਹ ਵੀ।
ਹਾਂ, ਢੱਕਣ ਹਨਾ, ਇਹ ਖੁੱਲ ਵੀ ਛੇਤੀ ਜਾਣਾ ਤੇ ਨਹੀਂ ਨਹੀਂ ਉਹੀ ਤਾਂ ਇਹ ਕੀ ਨੱਪਣ
ਨਹੀਂ ਹੈਗਾ ਲੋਕ ਬਾਈ।
ਇਹਨੂੰ ਵੀ ਹੁਣ ਲਾਇਆ, ਜਿਹੜੇ ਆਪਣੇ ਨਾ 120 ਹਾਰਸ ਪਾਵਰ ਦੇ ਪਹਿਲਾਂ ਟਰੈਕਟਰ ਆਉਂਦੇ ਸੀ, ਉਹਨਾਂ ਨੂੰ ਇਹਦੇ ਵੀ ਨਹੀਂ ਲੋਕ ਆਉਂਦਾ ਸੀ, ਕਿਉਂਕਿ ਇਹ ਬਣੇ ਬਾਹਰਲੇ ਹਿਸਾਬ ਨਾਲ, ਬਾਹਰ ਤਾਂ ਹੁਣ ਇਹੋ ਜਿਹਾ ਕੁਛ ਹੁੰਦਾ ਹੀ ਨਹੀਂ।
ਟੈਂਕੀ ਦੇ ਬਈ।
ਫਿਰ ਇੱਥੋਂ ਰਿਕੁਆਇਰਮੈਂਟ ਗਈ ਕਿ ਇਹਨੂੰ ਲੋਕ ਚਾਹੀਦਾ, ਤੇ ਉਹ ਕਹਿੰਦੇ ਯਾਰ ਇਹਨੂੰ ਲੋਕ ਤਾਂ ਕਦੇ ਕਿਸੇ ਨੇ ਮੰਗਿਆ ਹੀ ਨਹੀਂ।
ਹੂੰ ਹੂੰ
ਫਿਰ ਉਹਨਾਂ ਨੂੰ ਦੱਸਿਆ ਭਰਾਵਾ ਇਹ ਪੰਜਾਬ 'ਚ ਚੱਲਦੇ ਆ, ਨਹੀਂ ਪਤਾ ਲੱਗਦਾ ਕੋਈ ਵੀ ਹੋ ਜਾਂਦਾ।
ਨਾਲੇ ਆਇਆ ਨਾ ਟਰਾਲੀ ਨੂੰ ਤਾਂ ਵੈਸੇ ਤਾਂ ਉਹ ਪ੍ਰਪੇਅਰ ਨਹੀਂ ਕਰਦੇ ਵੀ ਟਰਾਲੀ ਵਾਸਤੇ ਟਰੈਕਟਰ ਹੀ ਨਹੀਂ ਬਣਿਆ ਤਾਂ ਕਹਿੰਦੇ ਆ।
ਹੂੰ
ਤੇ
ਆਪਾਂ ਤਾਂ ਪਾ ਲੈਂਦੇ 400-400 ਗੱਟਾ, 500-500।
ਫਿਰ ਉਹਨਾਂ ਨੇ ਇਹਨੂੰ ਲੋਕ ਕੀਤਾ।
ਹੂੰ
ਪਹਿਲਾਂ ਜਿਹੜੇ ਟਰੈਕਟਰ ਦੋ ਆਏ ਉਹਨਾਂ ਦੇ ਹੈ ਨਹੀਂ ਗਾ ਇਹ।
ਹੂੰ
ਤੇ ਮੈਨੂੰ ਇੱਕ ਤਾਂ ਪਹਿਲਾਂ ਮੁਕਤਸਰ ਡਿਲੀਵਰੀ ਹੋਈ ਆਪਣੇ, ਉੱਥੇ ਹੋਈ ਆ ਤੇ ਹਾਂ, ਚਾਰ ਵਾਲੀ ਮਸ਼ੀਨ
ਹਾਂ, ਸਭ ਤੋਂ ਪਹਿਲਾਂ ਮੁਕਤਸਰ ਹੋਈ, ਉਹ ਚਾਰ ਵਾਲੀ ਮਸ਼ੀਨ ਤੇ ਚੱਲਦਾ ਉਹ
ਹੂੰ
ਚੱਲ ਤਗਾਣੇ।
ਬਾਬਿਆਂ ਕੋਲੇ ਆ ਮੇਰੇ ਖਿਆਲ ਉਹ।
ਹੂੰ।
ਤਗਾਣੇ ਪਿੰਡ 'ਚ। ਇਹ ਆਪਣਾ
ਸ਼ਟਲ ਆ ਜਾਂਦੀ ਹੈ ਨਾ?
ਹਾਂਜੀ, ਪਾਵਰ ਸ਼ਟਲ ਹੈ, ਤੇਲ 'ਚ ਹੀ ਹੈ ਕਲੱਚ ਵੀ ਇਹਦਾ।
ਆਹ ਚੱਲ
ਇਹ ਪੀਆਰ ਗੇਅਰ ਆ ਜਾਂਦਾ ਜਿਵੇਂ ਉਵੇਂ।
ਹਾਂ, ਪੀਆਰ ਕਹਿ ਦਿੰਦੇ, ਪੀਆਰ ਹੋਰ ਹੁੰਦਾ, ਇਹ ਪਾਵਰ ਸ਼ਟਲ ਆ। ਮਤਲਬ ਪੀਆਰ ਤੋਂ ਇੱਕੋ ਦਮ ਲੈ ਕੇ ਸੈਂਸਰ ਨਾਲ ਇੱਕੋ ਦਮ ਭੱਜਦਾ ਅੱਗੇ, ਉਹ ਨਹੀਂ ਹੈਗਾ ਇਹ।
ਹਾਂਜੀ, ਅੱਛਾ,
ਹੌਲੀ ਹੌਲੀ ਤੁਰਦਾ,
ਉਹ ਕਲੱਚ ਤੇਲ 'ਚ ਇਹ ਹੌਲੀ ਹੌਲੀ ਜਿਵੇਂ ਨਾਰਮਲ ਉਵੇਂ ਹੀ ਹੈ।
ਇੱਕ ਜਦੋਂ ਰੋਕਦੇ ਆ 4x4 ਆਪੇ ਹੋ ਜਾਂਦਾ, ਜੇ ਬ੍ਰੇਕ ਨੱਪਦੇ ਆ ਇਹਨੂੰ।
ਠੀਕ ਹੈ। ਕਿਵੇਂ?
ਜਦੋਂ ਬ੍ਰੇਕ ਨੱਪਦੇ ਆ ਉਹ 4x4 ਕੰਮ ਕਰਨ ਲੱਗ ਜਾਂਦਾ।
ਹਾਂ,
ਅੱਛਾ, ਉਹ ਕਿੱਥੇ ਦੂਜਾ ਆਪਣਾ?
ਠੀਕ ਆ।
ਜਦੋਂ ਉਹ ਵੀ ਰੋਕਦੇ ਰੱਖਦੇ ਨੂੰ ਤੁਰੇ ਜਾਂਦੇ ਨੂੰ, ਉਦੋਂ
ਠੀਕ ਹੈ।
ਆਟੋ ਹੁੰਦਾ ਨਾ ਉਹ।
ਬ੍ਰੇਕ ਨੱਪਦੇ ਉਧਰੋਂ।
ਚਾਰੇ ਟਾਇਰਾਂ ਤੇ ਆਟੋਮੈਟਿਕ ਹੀ ਹੋ ਜਾਂਦੇ ਨੇ ਬ੍ਰੇਕ।
ਹਾਂ ਹਾਂ।
ਹੂੰ ਹੂੰ।
ਠੀਕ ਆ।
ਸਮਾਂ ਕੱਢ ਕੇ ਤੁਸੀਂ ਆਏ ਤੇ ਸਾਨੂੰ ਇਹ ਮੌਕਾ ਦਿੱਤਾ। ਮੈਂ ਕਰਨਵੀਰ ਜੀ ਦਾ ਧੰਨਵਾਦ ਕਰਦਾ। ਛੇਵਾਂ ਟਰੈਕਟਰ ਇਹਨਾਂ ਨੇ ਲਿਆ ਆਪਣੀ ਨਿਊ ਹਾਲੈਂਡ ਡੀਲਰਸ਼ਿਪ ਤੋਂ।
ਤੇ 105 HP ਸਾਡਾ ਟਰੈਕਟਰ ਜਿਹੜਾ ਮਾਲਵਾ ਬੈਲਟ ਹੈ, ਇਹਦੇ ਵਿੱਚ ਦੂਸਰਾ ਟਰੈਕਟਰ ਜਾ ਰਿਹਾ ਹੈ। ਤਾਂ ਮੈਂ ਇਹਨਾਂ ਨੂੰ ਬਹੁਤ ਬਹੁਤ ਕਲੈਪ ਕਰਦੇ ਹਾਂ ਤੇ ਬਹੁਤ ਬਹੁਤ ਮੁਬਾਰਕਾਂ।
ਹਾਂਜੀ ਵੀਰੋ, ਤਾਂ ਅੱਜ ਬਾਈ ਗਿੱਲ ਪੋਟੈਟੋ ਸੀਡ ਵਾਲਿਆਂ ਕੋਲੇ ਆਪਾਂ ਆਏ ਸੀਗੇ ਤੇ ਬਾਈ ਹੋਰੀ ਟਰੈਕਟਰ ਦੀ ਡਿਲੀਵਰੀ ਲੈ ਰਹੇ ਆ ਜੀ, ਤੇ ਇਹਨਾਂ ਨੂੰ ਵੀ ਤੁਹਾਡੇ ਨਾਲ ਮਿਲਾਵਾਂਗੇ। ਪਹਿਲਾਂ ਆਪਾਂ ਟਰੈਕਟਰ ਬਾਰੇ ਵੀ ਜਾਣਕਾਰੀ ਲੈਂਦੇ ਆ ਜੀ। ਪਹਿਲਾਂ ਤਾਂ ਜੀ ਮੁਬਾਰਕਾਂ ਬਾਈ ਜੀ, ਬਹੁਤ ਬਹੁਤ ਤੁਹਾਨੂੰ ਜੀ।
Thank you, ਧੰਨਵਾਦ।
ਠੀਕ ਹੈ ਜੀ, ਤੇ ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਸ਼ੋਕ ਗਰਗ ਹੈ।
ਹਾਂਜੀ।
ਮੈਂ ਨਿਊ ਹੋਲੈਂਡ ਕੰਪਨੀ ਤੋਂ ਸੇਲਸ ਮਾਰਕੀਟਿੰਗ ਨੂੰ ਦੇਖਦਾ।
ਠੀਕ ਹੈ ਸਰ।
ਤੇ ਅੱਜ ਅਸੀਂ ਮੋਗਾ ਦੇ ਵਿੱਚ ਸ਼ਾਮਿਲ ਹੋਣ ਦਾ ਮਕਸਦ ਇਹ ਹੈ, ਸਾਡੇ ਤੋਂ ਕਰਨ ਗਿੱਲ ਜੀ ਨੇ ਟਰੈਕਟਰ ਖਰੀਦ ਕੀਤਾ ਹੈ, ਜੋ ਕਿ ਮਾਨੂਕੇ ਪਿੰਡ ਤੋਂ ਹੈ, ਤਹਿਸੀਲ ਬਾਘਾ ਪੁਰਾਣਾ।
ਠੀਕ
ਇਹਨਾਂ ਨੇ ਅੱਜ ਸਾਡੇ ਤੋਂ ਮਾਲਵੇ ਬੈਲਟ ਦੇ ਵਿੱਚ ਇਹ ਅਸੀਂ ਦੂਸਰਾ ਟਰੈਕਟਰ ਦੇਣ ਜਾ ਰਹੇ ਹਾਂ। 105 HP ਹੈ, workmaster ਨਿਊ ਹੋਲੈਂਡ ਦਾ।
ਠੀਕ ਹੈ ਜੀ। ਠੀਕ ਹੈ।
ਇਹ ਟਰੈਕਟਰ ਇਹਨਾਂ ਨੇ ਖਰੀਦ ਕੀਤਾ ਹੈ ਤੇ ਸਾਡੇ ਕੋਲੋਂ ਇਹਨਾਂ ਨੇ ਨਿਊ ਹੋਲੈਂਡ ਦੇ ਪਹਿਲਾਂ 5 ਟਰੈਕਟਰ ਚੱਲਦੇ ਨੇ ਤੇ ਅੱਜ ਇਹਨਾਂ ਨੇ 6ਵਾਂ ਟਰੈਕਟਰ ਖਰੀਦ ਕੀਤਾ ਹੈ।
ਠੀਕ ਹੈ ਸਰ। ਠੀਕ ਹੈ ਜੀ।
ਤੇ ਜੇ ਆਪਾਂ ਇਹਦੀ ਥੋੜ੍ਹੀ ਜਾਣਕਾਰੀ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ।
ਹਾਂਜੀ।
ਇਹ ਸਾਡੇ ਗ੍ਰੇਟਰ ਨੋਇਡਾ ਨਿਊ ਹੋਲੈਂਡ ਦੇ ਪਲਾਂਟ ਦੇ ਵਿੱਚ ਬਣਦਾ। ਸਾਡੇ ਪਲਾਂਟ ਦੇ ਵਿੱਚ 35 HP ਤੋਂ ਲੈ ਕੇ 105 HP ਤੱਕ ਟਰੈਕਟਰ ਅਸੈਂਬਲ ਹੁੰਦੇ ਨੇ।
ਠੀਕ ਹੈ ਜੀ।
ਇਹ ਟਰੈਕਟਰ ਮੇਨਲੀ ਕਿਸਾਨਾਂ ਦੀ ਡਿਮਾਂਡ ਸੀਗੀ ਵੀ ਸਾਈਲੇਜ ਮਸ਼ੀਨ ਵਾਸਤੇ ਸਾਨੂੰ 100 HP ਦੇ ਕਰੀਬ ਟਰੈਕਟਰ ਚਾਹੀਦਾ।
ਠੀਕ ਹੈ ਸਰ।
ਤੇ ਉਹਨੂੰ ਦੇਖਦੇ ਹੋਏ CRD ਦੀ ਨੋਮ ਆ ਗਈ ਸੀਗੀ 2 ਸਾਲ ਪਹਿਲਾਂ, ਤੇ 50 HP ਤੋਂ ਉੱਪਰ ਜਿਹੜੇ ਹੈ ਉਹ ਸਾਰੇ CRD tractor ਸੀਗੇ।
ਠੀਕ ਹੈ ਜੀ। ਠੀਕ ਹੈ ਸਰ।
ਤੇ then ਇਹ ਜਿਹੜਾ ਟਰੈਕਟਰ ਹੈਗਾ, ਇਹ ਅਸੀਂ ਹੁਣੇ ਸਟਾਰਟ ਕੀਤਾ, ਇੱਕ ਸਾਲ ਹੀ ਹੋਇਆ ਸਾਨੂੰ।
ਠੀਕ ਹੈ ਜੀ।
ਤੇ ਇਸ ਸਾਲ ਦੇ ਵਿੱਚ ਅਸੀਂ ਇਹ ਜਿਹੜੀ ਮਾਲਵਾ ਬੈਲਟ 'ਚ ਸੈਕਿੰਡ ਟਰੈਕਟਰ ਦੇਣ ਲੱਗੇ ਹਾਂ। ਜਿਹੜਾ ਅਸੀਂ ਦੁਆਬੇ ਵਾਲੀ ਬੈਲਟ ਹੈ, ਉਹਦੇ ਵਿੱਚ ਸਾਡੇ 5 ਟਰੈਕਟਰ ਜਾ ਚੁੱਕੇ ਆ।
ਠੀਕ ਹੈ ਸਰ। ਹਾਂਜੀ। ਠੀਕ ਹੈ ਸਰ।
ਹਾਂਜੀ ਜੀ, ਇਹਦੇ ਵਿੱਚ ਇਹ ਹੈ ਵੀ 105 HP ਹੈ, ਪਾਵਰ ਸਟੀਅਰਿੰਗ ਹੈ, ਡਬਲ ਕਲੱਚ ਹੈ।
ਇਹੀ workmaster ਦੇ। ਠੀਕ ਹੈ ਸਰ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਸਰ।
ਜਿਵੇਂ ਕਿ ਕੰਪਨੀ ਦੇ 8 ਵੇਟ ਅੱਗੇ ਲੱਗੇ ਹੋਏ ਨੇ, ਹਨਾ,
ਓਕੇ ਜੀ। ਇਹ ਕੰਪਨੀ ਵੱਲੋਂ ਹੀ ਸਰ ਪਾ ਕੇ ਦਿੱਤੇ?
ਕੰਪਨੀ ਵੱਲੋਂ ਫਿਟਿੰਗ ਹੈ ਇਹਨਾਂ ਦੀ।
ਠੀਕ ਹੈ ਜੀ।
ਠੀਕ ਹੈ ਜੀ, ਸਿੱਧੇ ਐਕਸਲਾਂ ਦੇ ਵਿੱਚ ਹੈ।
ਠੀਕ ਹੈ ਜੀ।
ਜਿਹੜੀ ਕਨੋਪੀ ਹੈ, ਰੌਪਸ ਕਨੋਪੀ ਹੈ, ਇਹ ਵੀ ਬਾਹਰੋਂ ਆਉਂਦੀ ਹੈ। ਇਹਦਾ ਇੰਜਨ ਹੈ, ਉਹ ਵੀ ਬਾਹਰੋਂ ਅਸੈਂਬਲ ਹੁੰਦਾ ਸਾਡੇ ਟਰਕੀ ਵਾਲੇ ਪਲਾਂਟਸ।
ਓਕੇ। ਠੀਕ ਹੈ ਸਰ। ਸਰ ਇਹ AC cabin ਵਗੈਰਾ ਇਹਦੇ ਵਿੱਚ ਆਪਸ਼ਨ ਹੈ ਜੀ?
ਇਹਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਸਾਲ ਡੇਢ ਸਾਲ ਦੇ ਅੰਦਰ ਅੰਦਰ ਅਸੀਂ ਉਹ ਵੀ ਆਪਸ਼ਨ ਲਿਆਉਣ ਲੱਗੇ ਹਾਂ ਵੀ ਏਸੀ ਕੈਬਨ ਦੀ ਜਿਹੜੀ ਹੈ ਅਸੀਂ ਇਹਨੂੰ ਦਵਾਂਗੇ ਨਾਲ।
ਠੀਕ ਹੈ, ਠੀਕ ਹੈ ਸਰ। ਠੀਕ ਹੈ ਜੀ। ਲੈ ਓਕੇ ਓਕੇ
ਇਹਦੀ ਜਿਹੜੀ ਫੈਂਡਰ ਦੀ ਸ਼ੇਪ ਆ, ਅਸੀਂ ਇਸੇ ਵਾਸਤੇ ਇਹਨਾਂ ਨੂੰ ਇੱਦਾਂ ਦਿੱਤਾ ਡਿਜ਼ਾਈਨ ਕਿ ਇਹਦੇ ਤੇ ਜਿਹੜਾ ਐਜ਼ it he AC cabin ਲੱਗ ਸਕੇ।
ਓਕੇ ਓਕੇ ਸਰ। ਠੀਕ ਹੈ ਜੀ।
ਜਿਹੜੇ ਇਹਦੇ ਰੀਅਰ ਵੇਟ ਨੇ, ਉਹ ਵੀ ਇਹਦੇ ਨਾਲ ਹੀ ਕੰਪਨੀ ਫਿਟਡ ਹੀ ਨੇ, ਦੋ ਦੋ ਦੋਨੇ ਪਾਸੇ ਆਉਂਦੇ ਨੇ।
ਠੀਕ ਹੈ ਜੀ।
ਇਹ ਹੈ ਜੀ।
ਅਤੇ ਇਹਦੇ ਵਿੱਚ ਸਰ ਡੀਜ਼ਲ ਤੋਂ ਇਲਾਵਾ ਹੋਰ ਕਿਸ ਚੀਜ਼ ਦੀ ਖਪਤ ਹੁੰਦੀ, ਜਿਵੇਂ ਡੈਫ ਬੋਲ ਦਿੰਦੇ ਉਹਨੂੰ ਮੇਰਾ ਖਿਆਲ ਹੈ ਨਾ ਜੀ?
ਹਾਂਜੀ, ਡੈਫ ਲੱਗਦਾ ਉਹ ਆਮ ਆਪਾਂ ਦੇਖਦੇ ਨੇ ਜਿਵੇਂ ਯੂਰੀਆ ਪੈਂਦਾ ਤੇ ਮਤਲਬ ਕਾਰਾਂ 'ਚ ਵੀ ਪਾਉਣਾ ਪੈਂਦਾ।
ਹਾਂਜੀ। ਹਾਂਜੀ। ਬਿਲਕੁਲ, ਹਾਂਜੀ।
ਯੂਰੋ 7 ਗੱਡੀਆਂ ਆ ਗਈਆਂ ਤੇ ਉਹਦੇ ਵਿੱਚ ਵੀ ਲੋੜ ਪੈਂਦੀ ਹੈ।
ਠੀਕ ਹੈ ਜੀ।
ਹਾਂਜੀ।
ਉਹਦਾ ਕੋਈ ਜ਼ਿਆਦਾ ਜਿਵੇਂ ਜ਼ਿਮੀਂਦਾਰ ਨੇ ਖੇਤੀ ਵਿੱਚ ਲਾਉਣਾ ਹੁੰਦਾ ਜੀ, ਕੋਈ ਜ਼ਿਆਦਾ ਰੱਖ ਰਖਾਵ ਕੋਈ?
ਨਹੀਂ, ਕੋਈ ਉਹਦੀ ਕੁਛ ਨਹੀਂ ਹੈ, ਨਾਰਮਲ ਹੀ ਹੈ, ਸਿੰਪਲ ਹੀ ਹੈ, ਜਿਵੇਂ ਆਪਾਂ ਕਾਰਾਂ ਚਲਾਉਂਦੇ ਹਾਂ ਉੱਦਾਂ ਹੀ ਹੈ।
ਸਿੰਪਲ ਸਿੱਧਾ ਸੌਦਾ। ਠੀਕ ਹੈ ਜੀ, ਬਈ ਕਿਸੇ ਨੂੰ ਡਰਨ ਦੀ ਲੋੜ ਨਹੀਂ ਹੈਗੀ।
ਨਹੀਂ, ਕੋਈ ਡਰਨ ਦੀ ਲੋੜ ਨਹੀਂ ਹੈ।
ਠੀਕ ਹੈ, ਠੀਕ ਹੈ ਸਰ। ਇਹਦੇ ਵਿੱਚ ਸਪੀਡਾਂ, ਗੇਅਰ ਸਪੀਡਾਂ ਕਿੰਨੀਆਂ ਮਿਲ ਜਾਣਗੀਆਂ ਸਰ?
ਇਹ 20 ਬਾਈ 20 ਸਪੀਡਾਂ ਦੇ ਵਿੱਚ ਹੈ।
ਠੀਕ ਹੈ ਜੀ।
ਹਾਂਜੀ, ਡਬਲ ਕਲੱਚ ਹੈ, ਸ਼ਟਲ ਗੇਅਰ ਦੇ ਵਿੱਚ ਹੈ ਇਹ, ਸਿੱਧੇ ਐਕਸਲਾਂ 'ਚ।
ਠੀਕ ਹੈ ਸਰ। ਠੀਕ ਹੈ ਜੀ, ਚਲੋ ਵਧੀਆ ਜੀ।
ਹਾਂਜੀ, ਔਰ ਇਹ ਆਉਣ ਵਾਲੇ ਆਪਣੇ ਖੇਤੀ ਦੇ ਜਿੰਨੇ ਵੀ ਸੰਦ ਨੇ, ਉਹ ਇਹ ਸਾਰੇ ਚਲਾਏਗਾ।
ਠੀਕ ਹੈ ਜੀ, ਚਲਾਏਗਾ। ਠੀਕ ਹੈ ਜੀ, ਚਲੋ ਠੀਕ ਹੈ ਸਰ, ਬਹੁਤ ਬਹੁਤ thank you ਜੀ।
ਹਾਂਜੀ,
ਸਤਿ ਸ਼੍ਰੀ ਅਕਾਲ ਬਾਈ।
ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਮੁਬਾਰਕਾਂ ਬਾਈ ਜੀ ਤੁਹਾਨੂੰ, ਤੁਹਾਡੀ ਸਾਰੀ ਫੈਮਿਲੀ ਨੂੰ ਜੀ।
Thank you ਜੀ, ਤੁਹਾਨੂੰ ਵਾਲੀਆਂ ਵਾਲੀਆਂ ਮੁਬਾਰਕਾਂ।
ਤੇ ਬਾਈ ਜੀ, ਇਹ ਫਿਰ ਆਪਣਾ ਜਿਹੜਾ 105 ਹਾਰਸ ਪਾਵਰ ਲਿਆ ਜੀ, ਇਹ ਆਪਾਂ ਕਿਹੜੇ ਕੰਮ ਨੂੰ ਲੈਣਾ? ਜਿਵੇਂ ਤੁਹਾਡਾ ਤਾਂ ਆਲੂਆਂ ਦਾ ਕੰਮ ਜ਼ਿਆਦਾ ਹੈ ਬਾਈ, ਹਨਾ ਜੀ?
ਹਾਂਜੀ ਬਾਈ ਜੀ, ਪਹਿਲਾਂ ਤਾਂ ਜੋ ਤੁਹਾਡੇ ਦਰਸ਼ਕ ਜੋ ਤੁਹਾਨੂੰ ਦੇਖਦੇ ਆ, ਸੁਣਦੇ ਆ, ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਣਾ ਆਲੂ ਦਾ ਕੰਮ ਆ ਜੀ, ਅਸੀਂ ਆਲੂ ਦਾ ਕੰਮ ਕਰਦੇ ਹਾਂ, ਸੀਡ ਤਿਆਰ ਕਰਦੇ ਹਾਂ।
ਹਾਂਜੀ ਬਾਈ। ਠੀਕ ਹੈ ਜੀ।
ਮੈਂ ਆ, ਮੇਰਾ ਨਿੱਕਾ ਭਰਾ ਵਤਨਦੀਪ ਆ, ਪ੍ਰਧਾਨ ਜੀ ਟਰੱਕ ਯੂਨੀਅਨ ਦੇ ਮਨਦੀਪ ਸਿੰਘ ਨਿਹਾਲ ਸਿੰਘ ਵਾਲੇ ਤੋਂ, ਅਤੇ ਬਾਈ ਗੁਰਜੰਟ ਆਪਣਾ ਐਰੋਪੋਨਿਕ ਯੂਨਿਟ ਵੀ ਲੱਗਿਆ ਅਤੇ ਇਕੱਠਾ ਆਪਾਂ ਕੰਮ ਕਰਦੇ ਹਾਂ ਅਸੀਂ।
ਠੀਕ ਹੈ ਜੀ। ਠੀਕ ਹੈ ਬਾਈ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਉਹਦੇ ਲਈ ਫਿਰ ਹੁਣ ਦਿਨੋਂ ਦਿਨ ਲੇਬਰ ਦੀ ਬਹੁਤ ਦਿੱਕਤ ਆ ਰਹੀ ਹੈ ਬਾਈ।
ਬਿਲਕੁਲ ਬਾਈ, ਹਾਂਜੀ ਹਾਂ।
ਅਤੇ ਫਿਰ ਇੰਪਲੀਮੈਂਟ ਅਗਲੇ ਸਾਲ ਕੁਝ ਕੁ ਐਡ ਕਰਾਂਗੇ ਵੀ ਖੇਤ 'ਚੋਂ ਆਲੂ ਪੱਟ ਕੇ ਸਿੱਧੇ ਹੀ ਟਰਾਲਿਆਂ ਦੇ ਵਿੱਚ, ਅਤੇ ਉਹ ਤੋਂ ਬਾਅਦ ਉੱਥੇ ਗ੍ਰੇਡਿੰਗ ਲਾਈਨ ਦੇ ਵਿੱਚ, ਜਿੱਦਾਂ ਕਿ ਗ੍ਰਾਮੀਣ ਸ਼ਕਤੀਮਾਨ ਦੇ ਆਉਂਦੇ ਆ ਨਾ, ਉਹਨਾਂ ਲਈ ਫਿਰ 100 HP tractor ਦੀ ਰਿਕੁਆਇਰਮੈਂਟ ਆ, ਅਤੇ ਉਹਦੇ ਲਈ ਫਿਰ ਵੀ ਠੀਕ ਹੈ ਵੀ ਚਲੋ ਇਹ ਟਰੈਕਟਰ ਲੈਂਦੇ ਹਾਂ ਆਪਾਂ।
ਠੀਕ ਹੈ ਜੀ। ਠੀਕ ਹੈ ਜੀ। ਓਕੇ ਓਕੇ। ਚਾਹੀਦਾ ਸੀਗਾ ਜੀ। ਠੀਕ ਹੈ ਜੀ।
ਹਾਂ, ਮੇਨ ਇਹ ਪਰਪਸ ਲਈ ਲਿਆ ਆਪਾਂ।
ਠੀਕ ਹੈ, ਠੀਕ ਹੈ ਬਾਈ। ਠੀਕ ਹੈ ਜੀ। ਪਹਿਲਾਂ ਵੀ ਤੁਹਾਡੇ ਕੋਲੇ ਕਾਫੀ ਟਰੈਕਟਰ ਹੋਣੇ ਜੀ, ਹੈ ਨਾ?
ਹਾਂਜੀ, ਇਹਨਾਂ Holland ਦੇ ਹੀ ਆ ਆਪਣੇ ਕੋਲ 56 30, 56 20, 36 30 ਆ, 3602 ਆ।
ਠੀਕ ਹੈ ਜੀ। ਤੇ ਬਾਈ ਜੀ ਆਪਾਂ ਵੈਸੇ ਦੱਸ ਦਈਏ ਵੀ ਆਪਣਾ ਜਿਹੜਾ ਸੀਡ ਦਾ ਕੰਮ ਹੈ ਜੀ, ਇਹ ਬਾਈ ਕਿੰਨੇ ਕੁ ਸਾਲਾਂ ਤੋਂ ਹੈ ਜੀ, ਤੇ ਕਿਹੜਾ ਕਿਹੜਾ ਸੀਡ ਹੁੰਦਾ ਜੀ ਆਪਣੇ ਕੋਲੇ ਕੋਈ?
ਹਾਂਜੀ ਹਾਂ, 5-6 ਸਾਲ ਤੋਂ ਕਰ ਰਹੇ ਹਾਂ ਜੀ।
ਠੀਕ ਹੈ ਜੀ।
ਅਤੇ ਸੀਡ ਆਪਣੇ ਕੋਲੇ ਕਾਫੀ 6-7 ਵਰਾਇਟੀਆਂ 'ਤੇ ਅਸੀਂ ਮੇਨ ਕੰਮ ਕਰਦੇ ਹਾਂ।
ਠੀਕ ਹੈ, ਠੀਕ ਹੈ ਸਰ।
ਐਲਾ, ਡਾਇਮੰਡ, ਪੁਖਰਾਜ, ਜੋ ਵੀ ਆਪਣੇ ਏਰੀਏ 'ਚ ਚੱਲਦੀਆਂ ਉਹ ਵਰਾਇਟੀਆਂ 'ਤੇ ਕੰਮ ਕਰਦੇ ਹਾਂ ਅਸੀਂ।
ਠੀਕ ਹੈ ਜੀ। ਠੀਕ ਹੈ, ਠੀਕ ਹੈ, ਚਲੋ ਵਧੀਆ ਵਧੀਆ ਜੀ।
ਹਾਂਜੀ, ਅਤੇ ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਬਾਈ ਧਰਮਿੰਦਰ ਜੀ ਅਤੇ ਲੱਕੀ ਕਿਆ ਲੱਕੀ ਬਾਈ ਲਧਾਈ ਤੋਂ, ਬਾਕੀ ਹੋਰ ਵੀ ਜਿੰਨੇ ਮੇਰੇ ਮਿੱਤਰ ਆ, ਬਾਈ ਧਰਮਿੰਦਰ ਜੀ ਇੱਕ ਫਰੀਦਕੋਟ ਤੋਂ, ਸਾਡੇ ਪ੍ਰਾਹੁਣਾ ਸਾਹਿਬ ਆਏ ਆ, ਅਤੇ ਧੰਨਵਾਦ ਬਹੁਤ ਬਹੁਤ ਸਾਰਿਆਂ ਦਾ ਜੀ, ਜੋ ਵੀ ਵੀਰ ਭਰਾ ਮਾਣੂਕਿਆਂ ਤੋਂ ਆਏ ਆ ਜਾਂ ਹੋਰ ਵੀ ਜਿਹੜੇ ਵੀ ਪਿੰਡਾਂ ਤੋਂ।
ਤੇ ਬਾਕੀ ਬਾਈ ਠੀਕ ਹੈ ਜੀ, ਮਿਹਰਬਾਨੀ ਬਾਈ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਬਾਈ। ਠੀਕ ਹੈ ਜੀ ਬਾਈ। ਠੀਕ ਹੈ ਜੀ। ਚਲੋ ਵਧੀਆ ਜੀ, ਬਹੁਤ ਬਹੁਤ ਵਧਾਈਆਂ ਇੱਕ ਵਾਰੀ ਫੇਰ ਜੀ।
ਹਾਂਜੀ, thank you ਜੀ, thank you ਜੀ, ਤੁਹਾਨੂੰ ਵਾਲੀਆਂ ਵਾਲੀਆਂ ਜੀ।
ਤੇ ਠੀਕ ਹੈ ਜੀ। ਠੀਕ ਹੈ ਜੀ, ਓਕੇ।
ਠੀਕ ਹੈ।
ਹਾਂਜੀ ਬਾਈ ਧਰਮਿੰਦਰ ਜੀ, ਤੁਸੀਂ ਵੀ ਦੱਸੋ ਕੁਛ ਜੀ ਫਿਰ ਆਪਣੇ ਗਿੱਲ ਸਾਹਿਬ ਹੋਰਾਂ ਬਾਰੇ।
ਪਹਿਲਾਂ ਤਾਂ ਆਪਣੇ ਕਰਨ ਨੂੰ ਬਹੁਤ ਬਹੁਤ ਮੁਬਾਰਕਾਂ ਬਈ, ਤੇ ਬਹੁਤ ਸਾਰੇ ਪਰਿਵਾਰ ਨੂੰ, ਇਹਦੇ ਦੋਸਤਾਂ ਨੂੰ, ਜਿੰਨੇ ਵੀ ਇੱਥੇ ਇਕੱਠੇ ਹੋਏ ਆ, ਤੇ ਬਹੁਤ ਖੁਸ਼ੀ ਦੀ ਗੱਲ ਆ।
ਠੀਕ ਹੈ ਜੀ। ਹਾਂਜੀ।
ਚਲੋ ਮੇਨ ਗੱਲ ਇਹ ਆ ਵੀ ਸਾਡਾ ਭਰਾ ਬਾਹਰੋਂ ਅਮਰੀਕਾ ਛੱਡ ਕੇ ਇੱਥੇ ਆਇਆ, ਲੋਕ ਭੱਜਦੇ ਉਧਰੋਂ ਇੱਧਰ ਨੂੰ ਆਇਆ, ਖੇਤੀ ਨਾਲ ਜੁੜਿਆ, ਬਹੁਤ ਪਿਆਰ ਆ ਆਪਣੇ ਨਾਲ ਤਾਂ।
ਬਿਲਕੁਲ ਜੀ। ਠੀਕ ਹੈ। ਠੀਕ ਹੈ। ਠੀਕ ਹੈ ਜੀ। ਬਹੁਤ ਵੱਡੀ ਗੱਲ ਆ ਬਈ, ਹਨਾ, ਅੱਜ ਕੱਲ੍ਹ ਹਰੇਕ ਬੰਦਾ ਬਾਹਰ ਨੂੰ ਜਾਂਦਾ ਤੇ ਬਾਈ ਹੋਰੀ ਅਮਰੀਕਾ ਛੱਡ ਹੀ ਬੈਠੇ ਇੱਥੇ ਹੈ।
ਹਾਂ ਬਿਲਕੁਲ ਬਿਲਕੁਲ।
ਚਲੋ ਬਹੁਤ ਚੰਗੀ ਗੱਲ ਆ ਬਈ।
ਤੇ ਹੁਣ ਜੇ ਜੇ ਯੁੱਗ ਦੇ ਨਾਲ ਚੱਲਣਾ ਪੈਂਦਾ ਜ਼ਮਾਨੇ ਦੇ, ਕਿਉਂਕਿ ਹੌਲੀ ਹੌਲੀ ਮਸ਼ੀਨਰੀ ਵੱਡੀ ਹੋਈ ਜਾਂਦੀ ਹੈ।
ਠੀਕ ਹੈ ਜੀ। ਬਿਲਕੁਲ ਜੀ, ਹਾਂ। ਹਾਂਜੀ।
ਸਮਾਂ ਥੋੜ੍ਹਾ ਤਿੰਨ ਫਸਲਾਂ ਵਾਲੇ ਬੰਦੇ ਕੋਲੇ ਮਤਲਬ ਉਹਦੀ ਬਹੁਤ ਛੇਤੀ ਛੇਤੀ ਕੰਮ ਬੀਜਣਾ ਹੁੰਦਾ ਅਤੇ ਪਟਾਈ ਕਰਨੀ ਹੁੰਦੀ ਹੈ, ਅਤੇ ਮਗਰ ਦੀ ਮਗਰ ਨਵੀਂ ਫਸਲ, ਉਹ ਫਿਰ ਇੰਪਲੀਮੈਂਟ ਜਿਵੇਂ ਜਿਵੇਂ ਵੱਡੇ ਹੁੰਦੇ, ਟਰੈਕਟਰ ਵੀ ਵੱਡੇ ਲੈਣੇ ਪੈ ਰਹੇ ਆ, ਅਤੇ ਉਹ ਆਟੋਮੈਟਿਕ ਮਸ਼ੀਨਾਂ ਆਈ ਜਾਂਦੀਆਂ ਕਹਿ ਲਓ ਹੌਲੀ ਹੌਲੀ, ਵੱਡੀਆਂ ਪੱਟਣ ਵਾਲੀਆਂ ਵੀ ਹੋਰ, ਮਤਲਬ ਜਿਵੇਂ ਜਿਵੇਂ ਸੰਦ ਆਈ ਜਾਣੇ ਉਵੇਂ ਉਵੇਂ ਲੈਣੇ ਤਾਂ ਪੈਣੇ ਹੀ ਆਪਾਂ ਨੂੰ ਜ਼ਿਮੀਂਦਾਰਾਂ ਨੂੰ, ਹੈ ਨਾ?
ਬਿਲਕੁਲ ਬਿਲਕੁਲ ਜੀ। ਵੱਡੇ ਹੋਈ ਜਾਂਦੇ ਆ। ਠੀਕ ਹੈ ਜੀ। ਠੀਕ ਹੈ।
ਜੇ ਖੇਤੀ ਵਧੀਆ ਢੰਗ ਨਾਲ ਕਰਨੀ ਹੈ ਤਾਂ ਛੇਤੀ ਕੰਮ ਨਿਬੇੜਨਾ ਆਪਦਾ ਤਾਂ।
ਬਿਲਕੁਲ ਬਾਈ, ਹਾਂ। ਠੀਕ ਹੈ ਜੀ। ਚਲੋ ਵਧੀਆ ਜੀ।
ਅਤੇ ਬਾਕੀ ਚਲੋ ਦੁਬਾਰਾ ਫੇਰ ਭਾਈ ਮੁਬਾਰਕਾਂ ਬਈ ਕਰਨਵੀਰ ਨੂੰ ਬਹੁਤ ਬਹੁਤ ਆਪਣੇ ਵੱਲੋਂ।
ਠੀਕ ਹੈ ਬਾਈ।
ਹੈ
ਠੀਕ ਹੈ ਜੀ, ਧੰਨਵਾਦ। ਚਲੋ ਬਾਈ।
ਬਾਕੀ ਬਾਈ ਜੀ, ਬਾਈ ਆਸ਼ੂ ਮੋਗੇ ਤੋਂ ਆਪਣੇ ਵੱਡੇ ਭਰਾ, ਡੀਲਰਸ਼ਿਪ ਇਹਨਾਂ ਦੀ ਹੋਲੈਂਡ ਦੀ, ਤੇ ਜਦੋਂ ਤੋਂ ਖੇਤੀ ਸ਼ੁਰੂ ਕੀਤੀ ਹੈ ਬਹੁਤ ਜ਼ਿਆਦਾ ਸਾਥ ਰਿਹਾ ਬਾਈ ਦਾ।
ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਵੀ ਮਨ ਦੇ ਵਿੱਚ ਕੀ ਚਲੋ ਟਰੈਕਟਰ ਲੈਣ ਚੱਲਦੇ ਹਾਂ ਤੇ ਬਸ ਘਰੋਂ ਤੁਰ ਪਈਦਾ ਤੇ ਬਾਈ ਨੂੰ ਕਹਿ ਦਈਦਾ ਵੀ ਆਹ ਚੀਜ਼ ਆ ਵੀ ਆ ਗਏ ਬਸ। ਤੇ ਕਿਤੇ ਕੋਈ ਬਾਈ ਨੇ ਰੇਟ ਦਾ ਜਾਂ ਕੋਈ ਹੋਰ ਕਿਤੇ ਕੋਈ ਅਸੀਂ ਗਿਣਤੀ ਮਿਣਤੀ ਨਹੀਂ ਕੀਤੀ ਗੀ, ਤੇ ਬਹੁਤ ਸਾਥ ਆ ਜਦੋਂ ਤੋਂ ਵੀ ਖੇਤੀ ਸ਼ੁਰੂ ਕੀਤੀ ਹੈ।
ਠੀਕ ਹੈ। ਠੀਕ ਹੈ ਜੀ।
ਜਿਹੜੇ ਜਿਹੜੇ ਵੀ ਇੰਪਲੀਮੈਂਟ ਬਾਈ ਤੋਂ ਲੈ ਕੇ ਜਾਂਦੇ ਹਾਂ, ਆਪਣੇ ਘਰ ਵਾਲੀ ਗੱਲ ਆ, ਉੱਥੋਂ ਬਸ ਇੱਥੇ ਆਉਣਾ ਤੇ ਲੈ ਜਾਣੇ ਆ।
ਠੀਕ ਹੈ ਜੀ। ਚਲੋ ਵਧੀਆ ਜੀ।
ਤੇ ਬਹੁਤ ਮਾਣ ਆ ਸਾਨੂੰ ਬਾਈ ਤੇ, ਆਸ਼ੂ ਤੇ ਵੱਡੇ ਭਰਾ ਤੇ।
ਠੀਕ ਹੈ। ਠੀਕ ਹੈ ਜੀ।
ਹਾਂ ਹਾਂ,
ਮਿਹਰਬਾਨੀ।
ਚਲੋ ਵਧੀਆ ਜੀ ਬਾਈ ਜੀ।
ਚਲੋ ਹਾਂ, ਤੁਹਾਨੂੰ ਵਾਲੀਆਂ ਵਾਲੀਆਂ ਤੁਹਾਨੂੰ ਵਾਲੀਆਂ।
ਮੁਬਾਰਕਾਂ ਜੀ ਕਰਨ ਜੀ, ਬਹੁਤ ਬਹੁਤ ਵਧਾਈਆਂ, ਮੁਬਾਰਕਾਂ ਜੀ।
Thank you, thank you ਜੀ, thank. ਬਈ ਫਰਕ ਦਾ ਗੇੜਾ ਕੱਢ ਗਿਆ।
ਦੇਖ ਵੈਲਡਿੰਗ ਸਾਲੀ ਮੈਗ ਵੈਲਡਿੰਗ ਨੂੰ ਆਂਦੇ ਆ।
ਹਾਂ, ਵਾਕਈ ਹੈ ਨਾ, ਲੇੜ ਵੇਖ ਉੱਤੋਂ ਲੈ ਕੇ ਆਏ।
ਹੂੰ ਆ ਗਿਆ ਇੱਧਰ ਸੱਟ ਐ ਕਰਾਇਆ, ਅੱਧਾ ਇੱਧਰ ਖੋਲਿਆ ਜਾਂਦਾ, ਅੱਧਾ ਇੱਧਰ ਖੋਲਿਆ ਜਾਂਦਾ, ਬਾਹਲਾ ਸੱਟ ਲੰਮਾ ਔਖਾ ਹੋ ਜਾਂਦਾ ਚੱਕਣਾ,
ਅੱਛਾ ਹਾਂ, ਇਕੱਠਾ ਸਹੀ ਹੈ, ਸਹੀ ਹੈ।
ਇਕੱਠਾ ਕਰਨਾ ਵੀ ਔਖਾ, ਠੀਕ ਹੈ।
ਇਕੱਠਾ ਕਰਨਾ ਔਖਾ ਨਾ।
ਆ ਦੋ ਟੋਟੇ ਕਰਤੇ।
ਹਾਂ, ਆਹ ਟਾਇਰ ਪਾਏ ਸੀ ਉਹਦੇ ਇਕੱਠੇ ਲੈ ਕੇ ਭੇਜੇ ਸੀ ਅਸੀਂ।
ਠੀਕ ਠੀਕ ਹੈ ਬਾ, ਆਪਣੀ ਵੀ ਐਂ ਸੇਮ ਹੀ ਹੈ।
ਸੇਮ ਹੀ ਹੈ, ਬਸ ਰੰਗ ਦਾ ਹੀ ਫਰਕ ਹੈ ਜਾਂ ਸਾਈਜ਼ ਦਾ।
ਬਸ ਜਾਂ ਸਾਈਜ਼ ਦਾ ਫਰਕ ਹੈ ਬਸ।
ਜਾਂ ਮੈਂ ਆਊਤ
ਬਸ
ਤੁਸੀਂ ਕਿੰਨਾ ਰਖਾਇਆ?
ਪਤੰਗ ਨਹੀਂ ਲਵਾਇਆ, ਮੈਂ 16 ਬਣਵਾਇਆ,
ਇਹ ਆਊਟ ਪੁਆਇੰਟ ਤੋਂ ਬਈ ਯਾਰ
ਠੀਕ ਹੈ ਜੀ।
ਮੈਂ ਕੁਛ ਵੀ ਨਹੀਂ ਲਿਖਵਾਇਆ, ਕੁਛ ਸਿੰਪਲ ਆਪਣੇ ਆਪਣਾ ਜਮਾ।
ਸਿੰਪਲ ਠੀਕ ਰਹਿੰਦਾ ਯਾਰ, ਇਹਨਾਂ ਨੇ ਕਿਹੜਾ ਉਹ ਕਰਨਾ।
ਠੀਕ।
ਹਾਂ,
ਤੇ ਹੱਬਾਂ ਦਾ ਬਈ ਫਰਕ ਹੈ ਕਿ ਹੱਬ ਵੀ ਇਹੀ ਆਪਣੇ?
ਨਹੀਂ ਨਹੀਂ, ਸੇਮ ਹੱਬਾਂ ਸਾਰੀਆਂ, ਉਹ ਰਿਮ ਟਿੱਪਰ ਵਾਲੇ ਰਿਮ ਆ ਇਹਦੇ, ਬਸ ਇਹ ਜੈਕ ਨਹੀਂ ਲੱਗਿਆ ਬਸ ਇਹਦੇ।
ਅੱਛਾ। ਠੀਕ ਹੈ ਜੀ। ਹਾਂ,
ਬਿਨਾਂ ਜੈਕ ਤੋਂ ਆ।
ਥੋੜਾ ਜਿਹਾ ਜੱਕ ਲੱਗਿਆ,
ਹਾਂ, ਉਹ ਦੋ ਜੈਕ ਲਵਾਏ ਆਪਾਂ।
ਡਬਲ ਜੱਕ ਹੀ ਚੱਲੂ ਫਿਰ ਇਹਨਾਂ ਨੂੰ।
ਠੀਕ।
ਹਾਂ,
ਹੁੱਕ ਤੁਸੀਂ ਜੌਂਡੀਅਰ ਦੀ ਉਹੀ ਆ ਜੂਗੀ ਕਿ ਬਣਾਉਣੀ ਕੋਈ ਸਪੈਸ਼ਲ ਟਰੈਕਟਰ ਦੀ?
ਕਿਵੇਂ? ਨਹੀਂ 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 ਨਹੀਂ, 52 ਇੰਚ ਉਹ ਆ ਗਈ ਜੌਂਡੀਅਰ ਵਾਲੀ, ਸਹੀ ਰਹੀ ਨਾ ਨਾਲ ਦੀ ਜਿਹੜੀ ਆਪਾਂ ਪਹਿਲਾਂ ਹੀ ਬੜੀ ਹੈਵੀ ਹੋ ਗਈ ਸੀ ਉਹਦੇ।
ਅੱਛਾ, હવે ਇਹਦੇ ਤਾਂ ਪਹਿਲਾਂ ਇਹਦੇ ਤਾਂ ਬਣਾਉਣੀਆਂ ਪੈਂਦੀਆਂ ਆਮ ਤਾਂ ਹਨਾ ਟਰੈਕਟਰ ਦੇ, Holland ਦੇ ਤਾਂ।
ਹਾਂ,
ਸਾਈਡ ਕਿੰਨੀ ਹੋਊ ਬਈ?
4 mm।
ਮੰਨ ਲਾ ਗੇਜਾਂ ਦੇ ਵਿੱਚ ਕਿੰਨੀ ਬਣੂ ਇਹ? 8 10 ਗੇਜ ਤਾਂ ਹੋਊਗਾ ਨਾ ਕਿ 12 14?
ਨਹੀਂ ਨਹੀਂ, ਇਹ ਹੋਊਗੀ 10 ਗੇਜ ਸਾਈਡਾਂ ਦੀ।
ਆਹ ਵਧੀਆ ਕਰਤ ਬਾਈ,
ਹਾਂ।
ਆਹ ਬਹੁਤ ਵਧੀਆ ਚੀਜ਼ ਆ ਰੱਸੇ ਕੱਸਣ ਨੂੰ ਨਾ,
ਹਾਂ ਹਾਂ,
ਹੂੰ
ਵਿੱਚ ਪਾ ਕੇ ਜਾਂ ਮਰਜ਼ੀ ਕੱਸੀ ਜਾ।
ਹੂੰ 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 ਹੂੰ
ਹੁਣ ਤਾਂ ਯਾਰ ਬੈਲਟਾਂ ਜਿਹੀਆਂ ਪਾ ਲਈ, ਉਹ ਵਧੀਆ ਹਨਾ।
ਬੈਲਟ ਵਾਲਾ ਕੰਮ ਬਹੁਤ ਵਧੀਆ ਹੈ।
ਹਾਂ, ਕੱਲਾ ਬੰਦਾ ਹੀ ਕੱਸੀ ਜਾਂਦਾ ਜੀ।
ਹੂੰ।
ਆਹ ਜਿਵੇਂ ਹੁਣ ਡਾਲੇ ਤੇ ਨਹੀਂ ਇੱਥੇ ਨਟ ਪਾਏ ਇਹਨਾਂ ਦਾ, ਮੈਂ ਕਿਹਾ ਪਿੰਨਾ ਪਾ ਲਿਆ ਕਰੋ ਐਂ, ਉੱਥੇ ਜਾ ਕੇ ਖੋਲ੍ਹਣੀਆਂ ਸੌਖੀ ਆ। ਨਿੱਕੀ ਜਿਹੀ ਪੈਨ ਪਾ ਕੇ ਪੈਨ ਪਾ ਦੇ ਗੱਡੀ ਚੱਕ।
ਹੂੰ ਆਹ ਕਿੱਲੀਆਂ ਛੋਟੀਆਂ ਛੋਟੀਆਂ।
ਨਹੀਂ ਨਹੀਂ, ਮੈਂ ਤਾਂ ਦੂਜੂ ਬਣਵਾਈਆਂ ਪਾਈਪਾਂ ਐ ਕਰਕੇ ਆਏ ਮਗਰ ਡਾਲੇ ਵਾਲੀਆਂ ਪੱਤੀਆਂ ਵੀ ਹੈਗੀਆਂ ਉਹ, ਪਰ ਐਂ ਵਾਲੀਆਂ ਪਾਈਪਾਂ ਬਣਵਾਈਆਂ।
ਅੱਛਾ ਹਾਂ, ਆਏਂ ਵੀ ਨਾਲੇ ਉਹ ਗੱਟੇ ਨੂੰ ਸਪੋਰਟ ਰਹਿੰਦੀ ਇੱਥੋਂ ਤਾਈਂ ਹਨਾ ਉੱਚੀ।
ਹਾਂ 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 ਹਾਂ,
ਉਹ ਤਾਂ ਹੋਣੀਆਂ ਇਹਨਾਂ ਨਾਲ ਵੀ ਪਾਈਪਾਂ ਕਿ ਨਹੀਂ ਬਾਈ? ਉਹ ਤਾਂ ਹਾਂ।
ਪਤਾ ਨਹੀਂ ਇਹਨਾਂ ਨੇ ਬਣਵਾਈਆਂ ਕਿ ਨਹੀਂ, ਉੱਤੇ ਮੇਰੇ ਯਾਦ ਨਹੀਂ।
ਠੀਕ।
ਖੁੱਬ ਗਿਆ ਇਹ ਚਾਰੇ ਚੁੰਡਾਂ ਤੇ ਹੁੱਕਾਂ ਲਵਾਈਆਂ ਵੀ ਬਰਾਬਰ ਮੰਨ ਲਾ ਟਰੈਕਟਰ ਅੱਗੇ ਪਾਉਣਾ, ਟਰੈਕਟਰ ਨੂੰ ਨਾ ਹੁੱਕਾਂ ਬਰਾਬਰ ਉੱਪਰ ਟਰੈਕਟਰ ਪੈ ਜਾਣਾ, ਇੱਕ ਉਧਰੋਂ ਪੈ ਜੇ, ਇੱਕ ਇੱਥੇ ਪੈ ਜੇ, ਗੱਲ ਸਮਝ ਆ ਗਈ?
ਹੂੰ ਹੂੰ ਹੂੰ।
ਆਹ ਤਾਂ ਐਵੇਂ ਮੈਂ ਕਿਹਾ ਕੀ ਕਰਾਉਣਾ ਇਹਨਾਂ ਦਾ, ਮੈਂ ਟੈਂਕੀ ਲਵਾਤੀ ਪਾਣੀ ਵਾਲੀ, ਉਹ ਲਵਾਤਾ ਪਾਣੀ ਵਾਲਾ।
ਕਿਹਨੇ ਪਾਣੀ ਵੇਖਣਾ ਇੱਥੇ?
ਹਾਂ,
ਇਹ ਵੀ ਯਾਰ ਬਾਈ ਸ਼ੌਂਕ ਆ ਯਾਰ, ਐ ਨਾ ਕਰੋ ਤੁਸੀਂ।
ਆਹ ਬਾਰੀ ਜੀ ਸੀਗੀ ਆਪਣੇ।
ਆ ਵੀ ਤੁਹਾਡੇ ਕੰਮ ਦੀ ਹੋ ਗਈ ਨੀ।
ਕੰਮ ਨੂੰ ਕੀ ਕਰੇਗਾ ਇੱਥੇ?
ਹਾਂ
ਇੱਥੇ ਰਹਿਣ ਨਹੀਂ ਦੇਣੀ ਕਿਸੇ ਨੇ।
ਹਾਂ ਹਾਂ,
ਹੈਂ,
ਠੀਕ।
ਇਹ ਕਿੰਨੇ ਚ ਪੈ ਗਿਆ ਬਾਈ ਇਹ ਸਾਰਾ?
ਇਹ ਮੈਨੂੰ ਲੱਗਦਾ ਇਹਨੂੰ ਪੈ ਹੀ ਗਿਆ ਹੋਣਾ 6 ਤੋਂ 7 ਦੇ ਨੇੜੇ ਤੇੜੇ ਮੇਰੇ ਹਿਸਾਬ ਨਾਲ। 80 ਵਾਲੇ ਟਾਇਰ ਹੀ ਇਕੱਲੇ।
ਹਾਂ, 80 ਦੇ ਟਾਇਰ, ਸਹੀ ਗੱਲ।
ਇੱਕ ਇੱਥੋਂ ਬਣਵਾਇਆ ਨੇ, ਉਹ ਪਤਾ ਨਹੀਂ ਕਿੱਥੇ ਖੜਾ ਦਾ। ਇਹਦਾ ਇੱਥੋਂ ਬਣਵਾਇਆ ਨਿਹਾਲ ਸਿੰਘ ਵਾਲਿਆਂ।
ਠੀਕ ਹੈ।
ਥੋੜਾ ਰੇਟ ਨਹੀਂ ਤਾਂ ਉਹ
ਆ ਬਈ ਫਿਰ ਕਿਵੇਂ ਉੱਤੇ ਲਾਇਆ ਸਿਸਟਮ?
ਖੋਲ ਲਿਆ ਤੂੰ,
ਇਹ ਤਾਂ ਮੂਹਰੇ ਹੁੰਦੀਆਂ ਵੱਟਾਂ ਡਲੇ ਭੰਨਣ ਨੂੰ।
ਇਹ ਇਹਨਾਂ ਨੇ ਮਗਰ ਲਾਤੀਆਂ?
ਨਹੀਂ ਨਹੀਂ, ਊਂ ਖੋਲਿਆ
ਅੱਛਾ,
ਉਹ ਖੋਲਿਆ
ਹੋਇਆ।
ਰੱਖੀਆਂ ਪਈਆਂ, ਊਂ ਰੱਖੀਆਂ, ਠੀਕ ਆ, ਖੁੱਲੀਆਂ ਪਈਆਂ।
ਵਾ ਸੀਗਾ,
ਹੂੰ ਹੂੰ
ਉਹ ਰੱਖਿਆ
ਮੈਂ ਕੀ ਹੈ ਵੀ ਇਹ ਰਾਮਾ ਜੰਡੂ ਵਾਲਿਆਂ ਦੀ
ਕਿੱਥੇ ਰਹਿ ਗਏ?
ਆ ਬਈ। ਇਹ ਟਿਊਬਰ ਆ, ਇਹ
ਮੈਨੂੰ ਟਿਊਬਰ।
ਖਰਾਬ ਹੋ ਜਾਣਾ।
ਮਿੰਨੀ ਟਿਊਬਰ। ਅੱਛਾ, ਇੱਥੋਂ ਤਿਆਰ ਹੁੰਦਾ ਜਿਹੜਾ G1 ਹੋਊਗਾ ਹਨਾ।
ਹਾਂ, ਇਹ ਲੈਬ 'ਚ ਤਿਆਰ ਹੋਇਆ ਵਾ।
ਠੀਕ। ਅੱਛਾ ਜੀ।
ਹੂੰ
ਇੱਥੇ ਬਈ ਇਹ ਜਿਹੜੇ ਬਾਈ ਹੁਣ ਆਪਦੀ ਲੈਬ ਉੱਥੇ ਤਿਆਰ ਕਰਦੇ ਇਹ?
ਹੂੰ, ਉੱਥੇ ਕਰਦੇ ਆ।
ਠੀਕ ਹੈ। ਬੜਾ ਜੁਗਾੜ ਤਕੜਾ ਹੋ। ਨਿੱਕੇ ਨਿੱਕੇ ਆਲੂ ਜਿਹੇ ਕਰੇ ਨਾ।
8 ਰੁਪਈਆਂ ਦਾ ਇੱਕ ਹੈ।
8 ਰੁਪਈਆਂ ਦਾ ਇੱਕ ਹੈ ਆਈਡੀਆ।
ਹੂੰ ਹੂੰ।
ਚਲੋ ਠੀਕ ਹੈ।
ਤੁਹਾਡੇ ਕੋਲ ਬੈੱਡ ਵਾਲੀ ਮਸ਼ੀਨ ਤਾਂ ਪਈ ਆ, ਇਹਦੇ ਨਾਲ ਕਿਉਂ ਨੀ ਵੇਚਦਾ ਹੁੰਦਾ ਮੱਕੀ ਮੂੰਗੀ? ਇਸੇ ਦੀ ਆਪਣੇ ਕੋਲੇ ਸੌਂਤ ਵਾਲੇ ਦੀ, ਆਹ ਇਸੇ ਬੰਦੇ ਦੀ ਬਣੀ ਵੀ ਆਪਣੇ ਵੀ।
ਹੂੰ।
ਰਾਮਪੁਰਾ ਫੂਲ ਵਾਲੇ ਦੀ ਅਵਤਾਰ ਸੌਂਤ ਦੀ।
ਸ਼ਾਮ ਹੀ ਹੋ ਗਈ ਬਾਈ ਹਨਾ। ਚਲੋ ਵਧੀਆ, ਇੰਨੇ ਸਬਾਬਣਾ ਦੇਖ ਲਿਆ ਬਾਈ ਸਾਰਾ ਸਿਸਟਮ ਇਹਨਾਂ ਦਾ।
ਉਹ ਮੈਂ ਹੁਣ ਬੈਠਿਆਂ ਜਾਈ ਹੁੰਦਾ ਹੁੰਦਾ। ਹੂੰ।
ਚਲੋ।